ਸਰਪੰਚੀ ਚੋਣਾਂ ਦੇ ਵਿੱਚ ਜੋ ਪੰਜਾਬ ਭਰ ਦੇ ਵਿੱਚ ਧੱਕਾ ਹੋ ਰਿਹਾ ਹੈ, ਮੈਂ ਆਮ ਆਦਮੀ ਪਾਰਟੀ ਨੂੰ ਇਹ ਯਾਦ ਕਰਾਉਣਾ ਚਾਹੁੰਦੀ ਹਾਂ ਕਿ ਇਹ ਸਦਾ ਲਈ ਪੰਜਾਬ ਦੀ ਕੁਰਸੀ ਤੇ ਨਹੀਂ ਬੈਠੇ। ਬਹੁਤਾ ਸਮਾਂ ਲੰਘ ਗਿਆ, ਥੋੜਾ ਰਹਿ ਗਿਆ ਔਰ ਇਸ ਤਰ੍ਹਾਂ ਦੇ ਧੱਕੇ ਅਕਾਲੀ ਦਲ ਕਰਿਆ ਕਰਦਾ ਸੀ। ਅੱਜ ਅਕਾਲੀ ਦਲ ਦੇ ਪਤਨ ਦਾ ਕਾਰਨ ਉਹਨਾਂ ਦੀਆਂ ਕੀਤੀਆਂ ਲੋਕਾਂ ਦੇ ਉੱਤੇ ਵਧੀਕੀਆਂ ਹਨ। ਜੋ ਉਹਨਾਂ ਨੇ ਲੋਕਾਂ ਨਾਲ ਧੱਕੇਸ਼ਾਹੀ ਕੀਤੀ, ਜੋ ਝੂਠੇ ਪਰਚਿਆਂ ਦਾ ਰਿਵਾਜ ਪੰਜਾਬ ਭਰ ਦੇ ਵਿੱਚ ਉਹਨਾਂ ਨੇ ਚਲਾਇਆ, ਅੱਜ ਉਹ ਸਾਰੀਆਂ ਨੀਤੀਆਂ ਨਵੇਂ ਸਿਰਿਓਂ ਆਮ ਆਦਮੀ ਪਾਰਟੀ ਪੂਰੇ ਪੰਜਾਬ ਭਰ ਦੇ ਵਿੱਚ ਕਰ ਰਹੀ ਹੈ ਔਰ ਹਰੇਕ ਹਲਕੇ ਦੇ ਵਿੱਚੋਂ ਇਸ ਤਰ੍ਹਾਂ ਦੀ ਆਵਾਜ਼ ਆ ਰਹੀ ਹੈ, ਕਿਤੋਂ 30 ਪਿੰਡਾਂ ਦੇ ਕਾਗਜ਼ ਰੱਦ ਕਰਤੇ, ਕਿਤੋਂ 50 ਦੇ ਕਰਤੇ, ਕਿਤੇ ਕਿਸੇ ਤੇ ਝੂਠਾ ਪਰਚਾ ਪਾਤਾ। ਮੈਂ ਆਮ ਆਦਮੀ ਪਾਰਟੀ ਦੇ ਜਿੰਨੇ ਲੀਡਰ ਸਾਹਿਬਾਨ ਨੇ ਔਰ ਸਾਰੀ ਬਿਊਰੋਕ੍ਰੇਸੀ ਨੂੰ ਮੈਂ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸਦਾ ਸਮਾਂ ਇੱਕੋ ਜਿਹੇ ਜਿਹਾ ਨਹੀਂ ਰਹਿੰਦਾ, ਤੁਹਾਡੇ ਤੇ ਵੀ ਇਹ ਨਹੀਂ ਰਹਿਣਾ, ਕੱਲ ਨੂੰ ਦੂਜੀ ਸਰਕਾਰ ਆ ਜੂਗੀ। ਮੈਂ ਅਫਸਰ ਸਾਹਿਬਾਨਾਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਤੁਸੀਂ ਇਸ ਤਰ੍ਹਾਂ ਦਾ ਕੁਝ ਵੀ ਨਾ ਕਰੋ ਕਿ ਕੱਲ ਨੂੰ ਤੁਹਾਨੂੰ ਵੀ ਇਹ ਹਰਜਾਨਾ ਭੁਗਤਣਾ ਪਵੇ ਕਿ ਆਮ ਆਦਮੀ ਪਾਰਟੀ ਨੂੰ ਸਰਕਾਰ ਚਲਾਉਣੀ ਨਹੀਂ ਆ ਰਹੀ। ਔਰ ਲੋਕਾਂ ਨੂੰ ਜਿਨ੍ਹਾਂ ਨੇ 92 ਸੀਟਾਂ ਦੇ ਕੇ ਲੋਕਾਂ ਦੇ ਵਿੱਚ ਇੰਨਾ ਲੋਕਾਂ ਨੇ ਵਿਸ਼ਵਾਸ ਜਤਾਇਆ ਸੀ ਇਹਨਾਂ ਦੇ ਵਿੱਚ, ਇਹ ਲੋਕਾਂ ਨੂੰ ਕਲੀਅਰ ਹੋ ਗਿਆ, ਲੋਕ ਬਹੁਤ ਕਾਹਲੇ ਹੈ ਸਰਕਾਰ ਬਦਲਣ ਦੇ ਲਈ। ਔਰ ਜਿਹੜੇ ਇਹਨਾਂ ਨੇ ਥਾਂ ਥਾਂ ਤੇ ਕਾਗਜ਼ ਰੱਦ ਕੀਤੇ ਹੈ ਨਾ, ਇਹ ਇਸ ਗੱਲ ਦਾ ਸਬੂਤ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੀ ਡਰੀ ਹੋਈ ਹੈ, ਇਹ ਚੋਣ ਲੜਨ ਦੇ ਕਾਬਿਲ ਹੀ ਨਹੀਂ। ਇਹ ਕਹਿੰਦੇ ਕਿ ਇਹ ਤੋਂ ਪਹਿਲਾਂ ਅਸੀਂ ਚੋਣ ਲੜੀਏ ਔਰ ਸਾਡੇ ਕੈਂਡੀਡੇਟ ਹਾਰ ਜਾਣ, ਅਸੀਂ ਰੱਦ ਹੀ ਕਰਾ ਦਈਏ। ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਦੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਰਾਜਾ ਜੀ ਨੂੰ ਮੈਂਬਰ ਪਾਰਲੀਮੈਂਟ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਾਈ। ਇਹਨਾਂ ਲੋਕਾਂ ਦੇ ਸਿਰ ਤੇ ਸਿਹਰਾ ਹੈ ਇਸ ਚੀਜ਼ ਦਾ ਔਰ ਸਭ ਤੋਂ ਵੱਧ ਲੀਡ ਗਿੱਲ ਹਲਕੇ ਚੋਂ ਮਿਲੀ। ਮੈਂ ਇਸ ਗੱਲ ਦੇ ਲਈ ਗਿੱਲ ਦੇ ਨਿਵਾਸੀਆਂ ਦੀ ਬਹੁਤ ਬਹੁਤ ਧੰਨਵਾਦੀ ਹਾਂ। ਸਰਪੰਚੀ ਚੋਣਾਂ ਦੇ ਵਿੱਚ ਜੋ ਪੰਜਾਬ ਭਰ ਦੇ ਵਿੱਚ ਧੱਕਾ ਹੋ ਰਿਹਾ ਹੈ, ਮੈਂ ਆਮ ਆਦਮੀ ਪਾਰਟੀ ਨੂੰ ਇਹ ਯਾਦ ਕਰਾਉਣਾ ਚਾਹੁੰਦੀ ਹਾਂ ਕਿ ਇਹ ਸਦਾ ਲਈ ਪੰਜਾਬ ਦੀ ਕੁਰਸੀ ਤੇ ਨਹੀਂ ਬੈਠੇ। ਬਹੁਤਾ ਸਮਾਂ ਲੰਘ ਗਿਆ, ਥੋੜਾ ਰਹਿ ਗਿਆ ਔਰ ਇਸ ਤਰ੍ਹਾਂ ਦੇ ਧੱਕੇ ਅਕਾਲੀ ਦਲ ਕਰਿਆ ਕਰਦਾ ਸੀ। ਅੱਜ ਅਕਾਲੀ ਦਲ ਦੇ ਪਤਨ ਦਾ ਕਾਰਨ ਉਹਨਾਂ ਦੀਆਂ ਕੀਤੀਆਂ ਲੋਕਾਂ ਦੇ ਉੱਤੇ ਵਧੀਕੀਆਂ ਹਨ। ਜੋ ਉਹਨਾਂ ਨੇ ਲੋਕਾਂ ਨਾਲ ਧੱਕੇਸ਼ਾਹੀ ਕੀਤੀ, ਜੋ ਝੂਠੇ ਪਰਚਿਆਂ ਦਾ ਰਿਵਾਜ ਪੰਜਾਬ ਭਰ ਦੇ ਵਿੱਚ ਉਹਨਾਂ ਨੇ ਚਲਾਇਆ, ਅੱਜ ਉਹ ਸਾਰੀਆਂ ਨੀਤੀਆਂ ਨਵੇਂ ਸਿਰਿਓਂ ਆਮ ਆਦਮੀ ਪਾਰਟੀ ਪੂਰੇ ਪੰਜਾਬ ਭਰ ਦੇ ਵਿੱਚ ਕਰ ਰਹੀ ਹੈ ਔਰ ਹਰੇਕ ਹਲਕੇ ਦੇ ਵਿੱਚੋਂ ਇਸ ਤਰ੍ਹਾਂ ਦੀ ਆਵਾਜ਼ ਆ ਰਹੀ ਹੈ, ਕਿਤੋਂ 30 ਪਿੰਡਾਂ ਦੇ ਕਾਗਜ਼ ਰੱਦ ਕਰਤੇ, ਕਿਤੋਂ 50 ਦੇ ਕਰਤੇ, ਕਿਤੇ ਕਿਸੇ ਤੇ ਝੂਠਾ ਪਰਚਾ ਪਾਤਾ। ਮੈਂ ਆਮ ਆਦਮੀ ਪਾਰਟੀ ਦੇ ਜਿੰਨੇ ਲੀਡਰ ਸਾਹਿਬਾਨ ਨੇ ਔਰ ਸਾਰੀ ਬਿਊਰੋਕ੍ਰੇਸੀ ਨੂੰ ਮੈਂ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸਦਾ ਸਮਾਂ ਇੱਕੋ ਜਿਹੇ ਜਿਹਾ ਨਹੀਂ ਰਹਿੰਦਾ, ਤੁਹਾਡੇ ਤੇ ਵੀ ਇਹ ਨਹੀਂ ਰਹਿਣਾ, ਕੱਲ ਨੂੰ ਦੂਜੀ ਸਰਕਾਰ ਆ ਜੂਗੀ। ਮੈਂ ਅਫਸਰ ਸਾਹਿਬਾਨਾਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਤੁਸੀਂ ਇਸ ਤਰ੍ਹਾਂ ਦਾ ਕੁਝ ਵੀ ਨਾ ਕਰੋ ਕਿ ਕੱਲ ਨੂੰ ਤੁਹਾਨੂੰ ਵੀ ਇਹ ਹਰਜਾਨਾ ਭੁਗਤਣਾ ਪਵੇ। ਔਰ ਲੋਕ, ਜਿਹੜੇ ਲੋਕ ਸਰਪੰਚੀ ਦੀ ਚੋਣ ਲੜ ਰਹੇ, ਜਿਹੜਾ ਜਿਹੜਾ ਇਨਸਾਨ ਕਾਗਜ਼ ਦਾਖਲ ਕਰਕੇ ਆਉਂਦਾ ਹੈ, ਉਹਦੇ ਨਾਲ ਉਹਦੇ ਸਪੋਰਟਰਸ ਵੀ ਹੁੰਦੇ ਆ, ਮਗਰ ਪਿੰਡ ਵਾਲੇ ਲੋਕ ਵੀ ਹੁੰਦੇ ਆ। ਭਾਈ, ਉਹਨਾਂ ਦੀਆਂ ਉਮੀਦਾਂ ਤੇ ਇਸ ਤਰ੍ਹਾਂ ਪਾਣੀ ਨਾ ਫੇਰੋ, ਕਿਉਂਕਿ ਲੋਕ ਇਸ ਤਰ੍ਹਾਂ ਦੀਆਂ ਵਧੀਕੀਆਂ ਨੂੰ ਕਦੀ ਭੁੱਲਦੇ ਨਹੀਂ। ਦੇਖੋ ਜੀ, ਇਹ ਕਹਿੰਦੇ ਸੀ ਕਿ ਅਸੀਂ ਨਵੇਂ-ਨਵੇਂ ਰੋਜ਼ਗਾਰ ਦੇ ਸਾਧਨ ਪੈਦਾ ਕਰਾਂਗੇ, ਅਸੀਂ ਤਾਂ ਮਾਈਨਿੰਗ ਤੋਂ, ਸ਼ਰਾਬ ਤੋਂ। ਇਹਨਾਂ ਨੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ, ਪਰ ਦੇਖੋ ਇਹਨਾਂ ਨੇ 1 ਰੁਪਈਆ ਜਨਰੇਟ ਨਹੀਂ ਕੀਤਾ, 1 ਰੁਪਈਆ ਕਿਤੋਂ ਵੀ ਪੈਸਾ ਨਹੀਂ ਆਇਆ, ਪਰ ਇਹ ਕਰਜ਼ੇ ਦੀ ਜਿਹੜੀ ਪੰਡ ਹੈ ਉਹ ਇਹਨਾਂ ਨੇ 4 ਗੁਣਾ ਵਧਾਤੀ ਹੈ। ਔਰ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਉੱਤੇ ਇੰਨਾ ਕਰਜ਼ਾ ਹੋ ਜਾਊਗਾ ਕਿ ਹਰ ਘਰ ਹੀ ਗਿਰਵੀ ਹੋ ਜਾਊਗਾ।
ਪੰਜਾਬ ਭਰ ਦੇ ਵਿੱਚ ਵੱਖ-ਵੱਖ ਮਾਮਲੇ ਜਿਹੜੇ ਸਾਹਮਣੇ ਆ ਰਹੇ, ਕਿਤੇ ਗੋਲੀ ਚੱਲਣ ਦਾ, ਕਿਤੇ ਲੜਾਈ ਝਗੜੇ ਦਾ।
ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਕਿ ਕਿੱਦਾਂ ਦੇਖਦੇ ਹੋ?
ਦੇਖੋ, ਇਹ ਬਿਲਕੁਲ ਇੱਕ ਸਾਫ਼ ਜਿਹੀ ਸਾਡੇ ਅੱਗੇ ਤਸਵੀਰ ਪੇਸ਼ ਹੋ ਰਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਸਰਕਾਰ ਚਲਾਉਣੀ ਨਹੀਂ ਆ ਰਹੀ ਔਰ ਲੋਕਾਂ ਨੂੰ ਜਿਨ੍ਹਾਂ ਨੇ 92 ਸੀਟਾਂ ਦੇ ਕੇ ਲੋਕਾਂ ਦੇ ਵਿੱਚ ਇੰਨਾ ਲੋਕਾਂ ਨੇ ਵਿਸ਼ਵਾਸ ਜਤਾਇਆ ਸੀ ਇਹਨਾਂ ਦੇ ਵਿੱਚ, ਇਹ ਲੋਕਾਂ ਨੂੰ ਕਲੀਅਰ ਹੋ ਗਿਆ। ਲੋਕ ਬਹੁਤ ਕਾਹਲੇ ਹੈ ਸਰਕਾਰ ਬਦਲਣ ਦੇ ਲਈ। ਔਰ ਜਿਹੜੇ ਇਹਨਾਂ ਨੇ ਥਾਂ ਥਾਂ ਤੇ ਕਾਗਜ਼ ਰੱਦ ਕੀਤੇ ਹੈ ਨਾ, ਇਹ ਇਸ ਗੱਲ ਦਾ ਸਬੂਤ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੀ ਡਰੀ ਹੋਈ ਹੈ, ਇਹ ਚੋਣ ਲੜਨ ਦੇ ਕਾਬਿਲ ਹੀ ਨਹੀਂ। ਇਹ ਕਹਿੰਦੇ ਕਿ ਇਹ ਤੋਂ ਪਹਿਲਾਂ ਅਸੀਂ ਚੋਣ ਲੜੀਏ ਔਰ ਸਾਡੇ ਕੈਂਡੀਡੇਟ ਹਾਰ ਜਾਣ, ਅਸੀਂ ਰੱਦ ਹੀ ਕਰਾ ਦਈਏ। ਇਸ ਗੱਲ ਦੀ ਤਸਵੀਰ ਪੇਸ਼ ਕਰਦੀ ਹੈ ਕਿ ਇਹ ਆਪ ਅੰਦਰੋਂ ਬਹੁਤ ਡਰੇ ਹੋਏ ਹੈ, ਹਾਰ ਤੋਂ ਡਰੇ ਹੋਏ ਹੈ।
ਮੈਮ, ਹਰਿਆਣਾ ਤੇ ਜੰਮੂ ਕਸ਼ਮੀਰ 'ਚ ਜਿਹੜੇ ਆ ਨਤੀਜੇ ਕਿਸ ਤਰ੍ਹਾਂ ਦੇ ਦੇਖਣ ਨੂੰ ਮਿਲ ਰਹੇ ਆ? ਸੋ ਜੰਮੂ ਕਸ਼ਮੀਰ 'ਚ ਬਹੁਮਤ ਵੱਲ ਵੱਧ ਰਹੀ ਹੈ ਕਾਂਗਰਸ, ਹਰਿਆਣਾ 'ਚ ਵੀ ਚੰਗੀ ਪਰਫਾਰਮੈਂਸ ਰਹੀ ਹੈ, ਲੱਗਦਾ ਵੀ ਪੰਜਾਬ 'ਚ ਵੀ ਹਾਲਾਤ ਬਦਲਣਗੇ।
ਦੇਖੋ ਜੀ, ਦੋਨਾਂ ਸਟੇਟਾਂ ਦੇ ਵਿੱਚ ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਪੂਰਨ ਉਮੀਦ ਹੈ ਸਰਕਾਰ ਬਣੇਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਸਾਡੇ ਲੋਕਾਂ ਦੇ ਸਾਥ ਸਦਕਾ 100% 27 ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਬਣਾਊ। ਧੰਨਵਾਦ।